Audio Jungle.
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ ਚੰਡੀਗੜ੍ਹ ਮੁਹੱਲਾ।
ਕੀ ਗੱਲਬਾਤ ਹੋਈ ਹੈ ਤੁਹਾਡੇ ਪੈਰਾਂ ਤੇ ਸਾਰੀਆਂ ਸੋਜਾਂ ਪਈਆਂ?
ਇਹ ਪੈਗ ਮੈਂ ਲਾਉਣਾ, ਇਹ ਨਹੀਂ ਮੈਂ ਝੂਠ ਨਹੀਂ ਮਾਰਦਾ, ਪੈਗ ਮੈਂ ਲਾਉਣਾ ਰਾਤ ਨੂੰ ਤੇ ਚਲੋ ਘਰ ਬੋਲੇ ਮਾੜਾ ਮੋਟਾ ਸੀ, ਘਰੇਲੂ ਝਗੜਾ ਸਾਡਾ ਹੋਇਆ ਤੇ ਮੁੜ ਕੇ ਪੁ- ਪੁਲਿਸ ਵਾਲੇ ਚੁੱਕ ਕੇ ਲੈ ਗਏ। ਪਹਿਲਾਂ ਖਵਾਪੁਰ ਖੜਿਆ, ਮੁੜ ਕੇ ਖਵਾਪੁਰੋਂ ਫਿਰ ਚੌਂਕੀ ਲਿਆ ਕੇ ਆਉਂਦਿਆਂ ਕੁੱਟਣ ਲੱਗ ਪਏ। ਤੇ ਇੱਕ ਦੋ ਜਣੇ ਕੁੱਟਣ ਵਾਲੇ ਤੇ ਇੱਕ ਜਣਾ ਉੱਤੇ ਚੜ੍ਹਿਆ ਸੀਗਾ।
ਕਿੰਨੇ ਜਣੇ ਸੀ ਕੁੱਟਣ ਵਾਲੇ? ਉੱਤੇ ਕੌਣ ਚੜਿਆ ਸੀਗਾ?
ਇੱਕ ਦੀ ਕਾਲੀ ਸ਼ਰਟ ਵਾਲਾ ਸੀ ਤੇ ਇੱਕ ਮੁੰਡਾ ਹੋਰ ਸੀਗਾ, ਤਿੰਨ ਚਾਰ ਜਿਹੜਾ ਸੀਗਾ ਉਹ ਲਾਗੇ ਕਟਾਉਣ ਡਿਆ ਸੀਗਾ।
ਕਿੱਥੋਂ ਦੀ ਪੁਲਿਸ ਜਿਹਨਾਂ ਖੜਿਆ ਤੁਹਾਨੂੰ?
ਫਤਿਹਾਬਾਦ ਦੀ।
ਕੀ ਮੰਗ ਕਰਦੇ ਜੇ?
ਮੰਗ ਮੈਂ ਇਹੋ ਕਰਦਾ, ਮੇਰਾ ਇਹੋ ਸਬੂਤ ਦੇ ਦੇਣ ਵੀ ਜੇ ਮੈਂ ਸ਼ਰਾਬ ਵੇਚਦਾ ਹੋਵਾਂ, ਚਾਹੇ ਮੈਂ ਸਮੈਕ ਵੇਚਦਾ ਹੋਵਾਂ, ਤੇ ਮੈਨੂੰ ਕੁੱਟ ਕੁੱਟਦੇ ਵੀ ਚੰਗੇ ਲੱਗਦੇ ਇਹ। ਭਾਈ ਜੇ ਮੇਰਾ ਨੁਕਸਾਨ ਹੋ ਗਿਆ, ਦੋ ਜਣੇ ਮੇਰੇ ਛਾਤੀ 'ਤੇ ਚੜ੍ਹੇ ਆ, ਵਾਰੀ ਵਾਰੀ ਚੜ੍ਹਦੇ ਰਹੇ ਆ, ਤੇ ਜੇ ਕੋਈ ਨੁਕਸਾਨ ਹੋ ਗਿਆ ਤੇ ਜ਼ਿੰਮੇਵਾਰ ਇਹ ਹੋਣੇ ਚਾਹੀਦੇ ਹੁਣ।
ਕਿੰਨਾ ਚਿਰ ਤੁਹਾਨੂੰ ਕੁੱਟਦੇ ਰਹੇ ਆ?
ਇਹ ਪੰਜ ਪੰਜ ਚਾਰ ਡੰਡੇ ਮਾਰੇ ਦੋਵਾਂ ਪੈਰਾਂ 'ਤੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਵੱਖ-ਵੱਖ ਹਲਕਾ ਖਡੂਰ ਸਾਹਿਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਤਾਰ ਵਾਰਦਾਤਾਂ ਹੋਈਆਂ ਨੇ, ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ?
ਪੁਲਿਸ ਦੀ ਕਾਰਗੁਜ਼ਾਰੀ ਨੂੰ ਵੇਖੋ ਵੀ ਕੰਮ ਪੁਲਿਸ ਦਾ ਵਾ ਜਿਹੜਾ ਲਗਾਤਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ। ਅੱਜ ਲਗਾਤਾਰ ਜਿਹੜਾ ਲੋਕਾਂ ਦੀਆਂ ਜੇਬਾਂ ਕੱਟੀਆਂ ਜਾ ਰਹੀਆਂ, ਲੋਕਾਂ ਕੋਲ ਮੋਟਰਸਾਈਕਲ ਖੋਹੇ ਜਾ ਰਹੇ ਆ, ਲੋਕਾਂ ਦੇ ਪਰਸ ਖੋਹੇ ਜਾ ਰਹੇ ਆ, ਲੁੱਟਾਂ ਲਗਾਤਾਰ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ। ਪੁਲਿਸ ਨੇ ਕੰਮ ਕਰਨ ਦੀ ਬਜਾਏ ਕੀ ਕਰਨਾ, ਪਿਛਲੇ ਦਿਨੀ ਅਸੀਂ ਤੁੜ ਪਿੰਡ ਦੇ ਵਿੱਚ ਪਿੰਡ ਦੇ ਸਾਡੇ ਪਿੰਡ ਦੇ ਵਿੱਚ ਜਿਹੜਾ ਲਗਾਤਾਰ ਕਾਫੀ ਵਾਰਦਾਤਾਂ ਇੱਦਾਂ ਦੀਆਂ ਹੋ ਗਈਆਂ ਵੀ ਜਿਹੜੀਆਂ ਲੁੱਟਾਂ ਖੋਹਾਂ ਵਾਲੀਆਂ, ਕੋਈ ਪਰਸ ਖੋਹ ਲਏ, ਕਿਸੇ ਕੋਲ ਮੋਬਾਇਲ ਖੋਹ ਲਿਆ, ਕਿਸੇ ਦੁਕਾਨਦਾਰ ਦੇ ਗੱਲੇ 'ਚੋਂ ਪੈਸੇ ਕੱਢ ਲਏ। ਪਰ ਪਿੰਡ ਵਾਲੇ ਸਾਡੇ ਨੌਜਵਾਨਾਂ ਨੇ ਹਿੰਮਤ ਕਰਕੇ ਜਿਹੜੇ ਚੋਰ ਕੁਝ ਫੜੇ ਅਤੇ ਚਾਰ ਨੌ ਚੋਰ ਇੱਕੇ ਦਿਨ ਚੌਂਕੀ ਇੰਚਾਰਜ ਨੂੰ ਫੜਾਏ ਅਤੇ ਉਹ ਤੋਂ ਅਗਲੇ ਦਿਨ ਫਿਰ ਦੋ ਤਿੰਨ ਫੜੇ ਅਤੇ ਚੌਂਕੀ ਇੰਚਾਰਜ ਵੱਲੋਂ ਜਿਹੜੇ ਉਹ ਛੱਡ ਦਿੱਤੇ ਗਏ।
ਉਹ ਸ਼ਰੇਆਮ ਜਦੋਂ ਵੀਡੀਓ ਬਣੀ ਤੇ ਜਿਹੜੇ ਲੋਕਾਂ ਨਾਲ ਵਾਰਦਾਤਾਂ ਹੋਈਆਂ ਸੀ, ਉਹ ਸਾਡੇ ਨਾਲ ਉਹਨਾਂ ਜੋ ਸੰਪਰਕ ਕੀਤਾ ਵੀ ਆਹ ਜਿਹੜੇ ਚੋਰ ਸੀ ਇਹ ਕਿੱਥੇ ਆ, ਪਰ ਉਹ ਚੌਂਕੀ ਦੇ ਇੰਚਾਰਜ ਵੱਲੋਂ ਛੱਡ ਦਿੱਤੇ ਗਏ ਸੀ। ਤੇ ਜਿਹੜੇ ਆਮ ਲੋਕ ਇਨਸਾਫ ਲੈਣ ਵਾਸਤੇ ਦਰਖਾਸਤਾਂ ਕੋਈ ਦ- ਦਿੰਦੇ ਆ, ਉਹ ਲਗਾਤਾਰ ਜਿਹੜੀਆਂ ਰੱਦੀ ਦੀ ਟੋਕਰੀ ਸੁੱਟੀਆਂ ਜਾ ਰਹੀਆਂ। ਜਿਹੜੇ ਨਸ਼ਾ ਇਲਾਕੇ ਦੇ ਵਿੱਚ ਵਿੱਚ ਵਿਕ ਰਿਹਾ, ਨਸ਼ੇ ਵਾਲੇ ਲੋਕਾਂ ਨਾਲ ਹਲਕਾ ਜਿਹੜਾ ਇੱਥੋਂ ਦਾ ਇੰਚਾਰਜ ਆ, ਚੌਂਕੀ ਇੰਚਾਰਜ, ਉਹਦੀ ਪੂਰੀ ਯਾਰੀ ਆ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਆਹ ਨਾ ਮਹੱਲਾ ਚੰਡੀਗੜ੍ਹ ਦੇ ਵਿੱਚ ਕੋਈ ਘਰੇਲੂ ਝਗੜਾ ਸੀ ਤੇ ਉਸ ਬਜ਼ੁਰਗ ਨੂੰ ਇਸ ਚੌਂਕੀ ਇੰਚਾਰਜ ਨੇ ਇੱਕ ਨਾਲ ਵੱਖਰਾ ਬੰਦਾ ਰੱਖਿਆ ਜਿਹੜਾ ਪ੍ਰਾਈਵੇਟ ਨਸ਼ੇ ਦੇ ਵਿੱਚ ਤੁੰਨ ਰਹਿੰਦਾ। ਉਹ ਬੰਦਾ ਉਹਨੂੰ ਥੋੜ੍ਹੇ ਬਹੁਤੇ ਜਿਹੜੇ ਲੋਕਾਂ ਕੋਲ ਪੈਸੇ ਦਵਾਉਂਦਾ ਵਾ, ਜਦੋਂ ਆਉਂਦੇ ਉਹ ਪੈਸੇ ਮੰਗਦਾ ਤੇ ਇਹ ਉਹਦੀ ਕੁੱਟਮਾਰ ਕੀਤੀ ਗਈ। ਚੰਡੀਗੜ੍ਹ ਜਿਹੜਾ ਬਜ਼ੁਰਗ ਆ, ਉਹਦੀਆਂ ਪੈਰ ਸਜਾਏ ਪਏ ਆ। ਇਸੇ ਤਰ੍ਹਾਂ ਸਾਡੇ ਪਿੰਡ ਤੋਂ ਇੱਕ ਨੌਜਵਾਨ ਘਰ ਤੋਂ ਜਿਹੜਾ ਲਾਪਤਾ ਹੋ ਗਿਆ ਸੀ, ਉਹ ਵੀ ਜਦੋਂ ਇੱਥੇ ਦਰਖਾਸਤ ਦੇ ਜਿਹੜਾ ਪ੍ਰਾਈਵੇਟ ਬੰਦਾ ਰੱਖਿਆ, ਉਹ ਅੱਗਿਓਂ ਪੈਸੇ ਦੀ ਮੰਗ ਕਰ ਰਿਹਾ ਸੀ ਵੀ ਜੇ ਤੁਸੀਂ ਕਾਲਾਂ ਕਢਾਉਣੀਆਂ, ਜੇ ਉਹਦੀ ਲੋਕੇਸ਼ਨ ਕਢਾਉਣੀ ਆ ਤੇ ਪੰਜ ਹਜ਼ਾਰ ਰੁਪਈਆ ਮੈਨੂੰ ਦਿਓ ਤੇ ਮੈਂ ਇਹਦੀਆਂ ਜਿਹੜੀਆਂ ਸਾਰੀਆਂ ਕਾਲਾਂ ਕਢਾ ਕੇ ਤੁਹਾਨੂੰ ਦੇਵਾਂਗੇ। ਚੌਂਕੀ ਇੰਚਾਰਜ ਉੱਥੇ ਬੈਠਾ, ਮੈਂ ਪੁੱਛਿਆ ਚੌਂਕੀ ਇੰਚਾਰਜ ਸਾਹਿਬ ਆਹ ਕਿਹੜਾ ਬੰਦਾ ਵਾ ਜਿਹੜਾ ਪੈਸੇ ਮੰਗ ਰਿਹਾ? ਤੇ ਚੌਂਕੀ ਇੰਚਾਰਜ ਕਹਿੰਦਾ ਵੀ ਮੈਂ ਇਹਨੂੰ ਨਹੀਂ ਜਾਣਦਾ ਇਹ ਕੌਣ ਆ, ਜਾਂ ਇਹ ਇਹ ਬੰਦਾ ਮੈਨੂੰ ਨਹੀਂ ਪਤਾ ਕੌਣ ਆ, ਪ੍ਰਾਈਵੇਟ ਬੰਦਾ, ਜਾਂ ਬਾਹਰ ਚਲੇ ਜਾ। ਤੇ ਤੁਸੀਂ ਅੱਜ ਵੀ ਚੌਂਕੀ ਇੰਚਾਰਜ ਦੇ ਚੌਂਕੀ ਜਾ ਕੇ ਵੇਖ ਸਕਦੇ ਜੋ, ਅੱਜ ਵੀ ਉਹਨੇ ਟੀ-ਸ਼ਰਟ ਪਾਈ ਆ, ਅੱਜ ਵੀ ਉੱਥੇ ਪੂਰਾ ਥਾਣੇਦਾਰ ਬਣ ਕੇ ਬੈਠਾ ਉਹ।
ਜੇਕਰ ਦੇਖਿਆ ਜਾਵੇ ਲਗਾਤਾਰ ਲੁੱਟਾਂ ਖੋਹ ਹੋ ਰਹੀਆਂ, ਲਗਾਤਾਰ ਵਾਰਦਾਤਾਂ ਹੋ ਰਹੀਆਂ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਗਈ, ਤੇ ਆਪਣੇ ਜਥੇਬੰਦੀਆਂ ਵੱਲੋਂ ਕੀ ਫਿਰ ਐਕਸ਼ਨ ਹੋਊਗਾ?
ਜਥੇਬੰਦੀਆਂ ਵੱਲੋਂ ਜੀ ਪਿਛਲੇ ਦਿਨਾਂ ਤੇ ਆਵਾਜ਼ ਉਠਾਈ ਜਾ ਰਹੀ ਆ। ਅੱਜ ਜਿਹੜੇ ਜਿਸ ਤਰ੍ਹਾਂ ਪਹਿਲਾਂ ਨਸ਼ਾ ਵਿਕਦਾ ਸੀ, ਅੱਜ ਵੀ ਨਸ਼ਾ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਵਿਕ ਰਿਹਾ। ਜਿਹੜੇ ਚੌਂਕੀ ਇੰਚਾਰਜ ਆ, ਇਹਨਾਂ ਦੀ ਮਿਲੀ ਭੁਗਤ ਆ, ਜਿਹੜੇ ਆ ਲੁੱਟਾਂ ਖੋਹਾਂ ਰਹੀਆਂ ਤੇ ਇਹਦੇ ਖਿਲਾਫ ਜਿਹੜੀ ਆਵਾਜ਼ ਉਠਾਈ ਆ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਉਹਨਾਂ ਦੇ ਖਿਲਾਫ ਆਵਾਜ਼ ਉਠਾਈ ਆ। ਪਰ ਇਹਦਾ ਸਿੱਟਾ ਇਹ ਮਿਲ ਰਿਹਾ ਕਿ ਜਿਹੜੇ ਲੋਕ ਸੱਚ ਬੋਲਣ ਵਾਲੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦਾ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਆ। ਅਸੀਂ ਆਉਣ ਵਾਲੇ ਸਮੇਂ 'ਚ ਇਸ ਇਹੋ ਜਿਹੇ ਜਿਹੜੇ ਅਧਿਕਾਰੀ ਆ, ਇਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਤੇ ਜਿਹੜੇ ਉੱਚ ਅਫਸਰ ਆ, ਜਿਹੜੇ ਐਸ ਐਸ ਪੀ ਸਾਹਿਬ ਆ ਜਾਂ ਡੀ ਡਿਪਟੀ ਸਾਹਿਬ ਆ ਜਾਂ ਸਾਡੇ ਜਿਹੜੇ ਭਗਵੰਤ ਮਾਨ ਸਾਹਿਬ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ, ਨਹੀਂ ਤੇ ਆਉਣ ਵਾਲੇ ਸਮੇਂ 'ਚ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਵੱਡਾ ਸੰਘਰਸ਼ ਉਲੀਕਾਂਗੇ। ਇਹਦੇ ਇੱਥੇ ਪਰਚਾ ਦਰਜ ਕਰਾਉਣ ਤੋਂ ਬਿਨਾਂ ਅਸੀਂ ਪਿੱਛੇ ਨਹੀਂ ਹਟਾਂਗੇ।
ਦੇਖਿਆ ਜਾਵੇ ਜੇਕਰ ਮੀਡੀਆ ਪੁਲਿਸ ਪ੍ਰਸ਼ਾਸਨ ਕੋਲੋਂ ਬਾਈਟ ਲੈਣ ਦੀ ਕੋਸ਼ਿਸ਼ ਕਰਦਾ ਤੇ ਉਹਨਾਂ ਨੂੰ ਬਾਈਟ ਵੀ ਨਹੀਂ ਦਿੱਤੀ ਜਾਂਦੀ, ਕੀ ਤੁਹਾਨੂੰ ਲੱਗਦਾ ਵੀ ਜਿਹੜਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਰਲਿਆ ਲੁੱਟਾਂ ਖੋਹਾਂ ਕਰਨ ਵਾਲੇ ਨਾਲ?
ਪੁਲਿਸ ਪ੍ਰਸ਼ਾਸਨ ਦੇ ਕੋਲ ਸੱਚਾਈ ਨਹੀਂ ਕੋਈ ਹੈਗੀ ਜੀ। ਜੇ ਕੋਈ ਸੱਚਾਈ ਹੋਵੇ ਤੇ ਫਿਰ ਪੁਲਿਸ ਪ੍ਰਸ਼ਾਸਨ ਦਾ ਸ਼ਰੇਆਮ ਤੁਹਾਡੇ ਨਾਲ ਆ ਕੇ ਗੱਲਬਾਤ ਕਰੂਗਾ। ਪੁਲਿਸ ਪ੍ਰਸ਼ਾਸਨ ਤੇ ਇਹ ਆ ਵੀ ਜਿਹੜਾ ਨਸ਼ੇ ਵਾਲਿਆਂ ਦੇ ਨਾਲ ਰਲਿਆ ਆ, ਤੁਸੀਂ ਇਹੋ ਜਿਹੇ ਸਵਾਲ ਕਰਨੇ ਆ ਨਾ ਉਹਨਾਂ ਨੂੰ ਕਿ ਲੁੱਟਾਂ ਖੋਹਾਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਕੋਈ ਸੱਚਾਈ ਨਹੀਂ ਹੈਗੀ। ਜਿਹੋ ਜਿਹੇ ਇਸ ਖਾਸ ਕਰਕੇ ਇਹੋ ਜਿਹੇ ਜਿਹੜੇ ਬਹੁਤ ਚੰਗੇ ਅਫਸਰ ਆ ਜਿਹੜੇ ਲੋਕਾਂ ਨੂੰ ਇਨਸਾਫ ਦੇ ਰਹੇ ਆ, ਪਰ ਖਾਸ ਕਰਕੇ ਜਿਹੋ ਜਿਹੜੇ ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਦਾ ਹਰਜੀਤ ਸਿੰਘ ਵਰਗੇ, ਕਿਉਂਕਿ ਲੰਮੇ ਸਮੇਂ ਤੋਂ ਇੱਥੇ ਮੁਨਸ਼ੀ ਵੀ ਲੱਗਾ ਰਿਹਾ, ਇਹ ਪਾਸਪੋਰਟ ਤੇ ਇਨਕੁਆਰੀ ਤੇ ਵੀ ਲੱਗਾ ਰਿਹਾ, ਇਹ ਇਕੱਲੇ ਇਕੱਲੇ ਪਿੰਡ ਨੂੰ ਇਕੱਲੇ ਇਕੱਲੇ ਬੰਦੇ ਨੂੰ ਜਾਣਦਾ। ਤਾਂ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਬਦਲੀਆਂ ਰੂਟੀਨ ਦੇ ਵਿੱਚ ਇਲੈਕਸ਼ਨ ਦੇ ਵਿੱਚ ਹੋਈਆਂ, ਇਹਦੀ ਬਦਲੀ ਵੀ ਤੁਰੰਤ ਹੋਣੀ ਚਾਹੀਦੀ ਆ ਤੇ ਤੇ ਬਣਦੀ ਸਾਡੇ ਕੋਲ ਵੀਡੀਓ ਪਈਆਂ ਬਕਾਇਦਾ, ਜਿਹੜੇ ਚੋਰ ਫੜੇ ਆ ਸਾਰਾ ਕੁਝ ਸਾਡੇ ਕੋਲ ਬਕੀਦੀਆਂ, ਜਦੋਂ ਜਦੋਂ ਵੀ ਸਾਡੇ ਕੋਲ ਕੋਈ ਅਫਸਰ ਮੰਗੂਗਾ ਅਸੀਂ ਸਾਰਾ ਕੁਝ ਦੇਵਾਂਗੇ। ਇਹਦੇ ਖਿਲਾਫ ਜੋ ਸਾਰਾ ਕੁਝ ਸਾਡੇ ਕੋਲ ਹੈਗਾ, ਜਦੋਂ ਵੀ ਸਾਡੇ ਕੋਲ ਉੱਚ ਅਧਿਕਾਰੀ ਮੰਗਣਗੇ ਅਸੀਂ ਦੇਵਾਂਗੇ।